ਆ, ਇੱਕ ਬਖਸ਼ੀਸ਼ ਟਾਵਰ ਆ, ਇੱਕ ਆ ਤੁਹਾਡੇ ਨਾਲ ਬਣੀ ਇਮਾਰਤ ਆ, ਐਕੋ ਬੀਬੀ ਹੋਟਲ ਆ ਜਿਹਦੀ ਅਜੇ ਤਾਈਂ ਸੀ ਐਲ ਯੂ ਨਹੀਂ ਹੋਈ, ਇੱਕ ਆ ਨਵੀਂ ਕਲੋਨੀ ਜਿਹੜੀ ਤੁਹਾਡੇ ਦਫ਼ਤਰ ਦੇ ਰਹਿਮੋ ਕਰਮ ਦੇ ਸਿਰ ਤੇ ਉਹ ਬਣ ਰਹੀ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਦਾ ਕਦੋਂ ਤਾਈਂ ਅਸੀਂ ਉਮੀਦ ਰੱਖੀਏ ਵੀ ਜਵਾਬ ਕਦੋਂ ਦਓਗੇ?
ਇਸੇ ਹੀ ਤੁਹਾਨੂੰ ਦਸ ਪੰਦਰਾਂ ਦਿਨ 'ਚ ਇਹਦਾ ਸਾਰਾ ਮੈਂ ਕਲੀਅਰ ਕਰ ਦਾਂਗਾ ਜੀ। ਆਪਾਂ ਦੇਖ ਲਾਂਗੇ ਇਸ ਸੰਬੰਧੀ। ਆਪਾਂ ਉਹਨਾਂ ਨੂੰ ਜਿਹੜੀ ਆ ਐਸ ਡੀ ਐਮ ਸਾਹਿਬ ਵੱਲੋਂ ਰਿਪੋਰਟ ਆਉਣ 'ਤੇ ਤੇ ਆਪਾਂ ਉਹਨਾਂ 'ਤੇ ਰਿਸਟ੍ਰਿਕਸ਼ਨ ਜ਼ਰੂਰ ਲਗਾਵਾਂਗੇ। ਜਿਹੜੀਆਂ ਵੀ ਜਿੰਨੀਆਂ ਵੀ ਮੇਰੇ ਧਿਆਨ 'ਚ ਆਈਆਂ ਕਿ ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਬਿਲਡਿੰਗ ਬਣ ਰਹੀਆਂ, ਉਹਨਾਂ ਸਾਰੀਆਂ ਨੂੰ ਨੋਟਿਸ ਕੱਢੇ ਹੋਏ ਆ ਔਰ ਉਹਨਾਂ ਦੇ ਖਿਲਾਫ ਅਸੀਂ ਅੱਗੇ ਵੀ ਕੇਸ ਲਾਏ ਸੀਗੇ, ਜਿਹੜੀਆਂ ਪਹਿਲਾਂ ਸੀਗੀਆਂ, ਇਹ ਤੋਂ ਕੇਸ ਚੱਲ ਰਹੇ ਆ।
ਹੂੰ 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 ਹੂੰ
ਹੁਣ ਵੀ ਇਹਦੇ ਆਪਾਂ ਐਲ ਏ ਨੂੰ ਭੇਜ ਦਿੱਤਾ ਆ ਤੇ ਉਹਨਾਂ ਦੇ ਉਹਨਾਂ ਨੂੰ ਨੋਟਿਸ ਚੱਲ ਜਾਣਗੇ। ਕੋਰਟ ਕੰਪਾਊਂਡ ਹੋ ਸਕਦੀ ਆ ਰੂਲਸ ਅਨੁਸਾਰ ਤੇ ਉਹਨੂੰ ਕੰਪਾਊਂਡ ਕੀਤਾ ਜਾ ਸਕਦਾ ਆ ਜੇ ਮੰਨ ਲਓ ਅਨਆਥੋਰਾਈਜ਼ ਬਣੀ।
ਹੂੰ ਹੂੰ
ਜੇ ਅਨਆਥੋਰਾਈਜ਼ ਨੂੰ ਕੰਪਾਊਂਡ ਨਹੀਂ ਕੀਤਾ ਜਾਂਦਾ, ਫਿਰ ਤਾਂ ਫਾਈਨਲ ਜਿਹੜਾ ਆ ਉਹਨੂੰ ਢਾਉਣ ਦਾ ਹੀ ਹੁੰਦਾ ਹੈ। ਨਜਾਇਜ਼ ਕੰਮ ਨਾ ਅਸੀਂ ਹੋਣ ਦੇਣਾ ਕੋਈ, ਜਿਹੜਾ ਕੋਈ ਕਰੂਗਾ।
ਸ਼੍ਰੀਮਾਨ ਜੀ, ਤੁਹਾਡੇ ਦਫ਼ਤਰ ਤੋਂ ਦਸ ਮੀਟਰ ਤੇ ਡਬਲ ਮੰਜ਼ਲਾ ਇਮਾਰਤ ਬਣੀ ਖੜੀ ਆ, ਤੁਸੀਂ ਅੱਜ ਤਾਈਂ ਕੀ ਕੀਤਾ?
ਉਹਨੂੰ ਨੋਟਿਸ ਵੀ ਗਿਆ ਜੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਲੱਗੀ ਹੁਣ।
ਹੋ ਗਈ ਕਿ ਹੋਣੀ ਆ?
ਅਸੀਂ ਪੁਲਿਸ ਉਹਨਾਂ ਨੂੰ ਵੀ ਲਿਖ ਦਿੱਤਾ, ਬਿਜਲੀ ਬੋਰਡ ਨੂੰ ਵੀ ਵੀ ਇਹਨੂੰ ਕਨੈਕਸ਼ਨ ਨਾ ਦਿੱਤਾ ਜਾਵੇ ਔਰ ਉੱਥੇ ਅਸੀਂ ਕੋਈ ਵੀ ਨਾ ਬਿਜ਼ਨਸ ਹੋਣ ਦੇਵਾਂਗੇ।
ਹੂੰ ਤੁਹਾਡੇ ਸਟਾਫ ਨੇ ਸੂਚਿਤ ਕੀਤਾ ਸੀ ਜਾਂ ਕਿਸੇ ਅਦਰ ਪਰਸਨ ਨੇ?
ਮੈਂ ਖੁਦ ਦੇਖ ਕੇ ਆਇਆ ਜੀ।
ਨਹੀਂ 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 ਨਹੀਂ, ਸੁਣੋ ਮੇਰਾ, ਉਹਦੀ ਸ਼ਿਕਾਇਤ ਤੁਹਾਡੇ ਤੁਹਾਡੇ ਦਫ਼ਤਰ ਨੇ ਆਪ ਨੋਟਿਸ ਵਿੱਚ ਆਈ ਸੀ ਜਾਂ ਕਿਸੇ ਪਰਸਨ ਨੇ ਕੀਤੀ ਸੀ?
ਨਹੀਂ, ਸਾਡੇ ਧਿਆਨ 'ਚ ਹੀ ਆਇਆ ਸੀ ਸਾਡੇ ਦਫ਼ਤਰ ਦੇ।
ਨਹੀਂ, ਤੁਸੀਂ ਝੂਠ ਬੋਲਦੇ ਹੋ।
ਨਹੀਂ ਜੀ,
ਉਹਦੀ ਸ਼ਿਕਾਇਤ।
ਈਓ ਸਾਹਿਬ, ਸਾਡੇ ਵੱਲੋਂ ਪਿਛਲੇ ਸਮੇਂ ਵਿੱਚ ਕੁਝ ਦਰਖਾਸਤਾਂ ਦਿੱਤੀਆਂ ਗਈਆਂ ਸੀ ਨਜਾਇਜ਼ ਉਸਾਰੀ ਨੂੰ ਲੈ ਕੇ ਜਾਂ ਕਿਹੜੀ ਮੋਡੀਫਿਕੇਸ਼ਨ ਕਰਦੀ ਗਈ ਦੁਕਾਨਾਂ ਉਹਨਾਂ ਦੇ ਸੰਬੰਧ ਵਿੱਚ। ਸਰ, ਉਹਨਾਂ ਉੱਤੇ ਹੁਣ ਤੱਕ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਸ ਤਰ੍ਹਾਂ ਜਿਹੜੀਆਂ ਵੀ ਮੇਰੇ ਧਿਆਨ 'ਚ ਆਈਆਂ ਆ, ਉਹ ਅਸੀਂ ਆਪਣੇ ਐਲ ਏ ਨੂੰ ਉਹਨਾਂ 'ਤੇ ਕੇਸ ਕਰਨ ਲਈ, ਜਿੱਦਾਂ ਪਹਿਲਾਂ ਵੀ ਅਸੀਂ ਕੇਸ ਲਗਾਏ ਆ, ਉਹਨਾਂ ਦੇ ਖਿਲਾਫ ਕੇਸ ਲਗਾਉਣ ਲਈ ਲਿਖ ਦਿੱਤਾ ਆ ਜੀ।
ਹੂੰ
ਅਤੇ ਉਹ ਹੁਣ ਆਉਣ ਵਾਲੇ ਥੋੜ੍ਹੇ ਦਿਨਾਂ 'ਚ ਹੀ ਉਹਨਾਂ 'ਤੇ ਕਾਰਵਾਈ, ਉਹਨਾਂ ਦੇ ਖਿਲਾਫ ਉਹਨਾਂ ਨੂੰ ਨੋਟਿਸ ਵਗੈਰਾ ਚੱਲ ਜਾਣਗੇ ਅਦਾਲਤ ਵੱਲੋਂ।
ਓਕੇ। ਤੇ ਸਰ, ਇੱਕ ਟੀ ਪੁਆਇੰਟ ਦੇ ਉੱਤੇ ਪਿੱਛੇ ਜਿਹੇ ਨਾ ਕੋਈ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਤੁਰੰਤ ਵਿਭਾਗ ਹਰਕਤ ਵਿੱਚ ਆਇਆ, ਤੇ ਤੁਸੀਂ ਤੁਹਾਡੇ ਵੱਲੋਂ ਹੁਣ ਤੱਕ ਕੀ ਕਾਰਵਾਈ ਉਸ ਕੀਤੀ ਗਈ ਆ?
ਇਸ ਤਰ੍ਹਾਂ ਮੇਰੇ ਧਿਆਨ 'ਚ ਜਿੱਦਾਂ ਤੁਹਾਡੀ ਵੱਲੋਂ ਜਾਂ ਕੁਛ ਵਿਅਕਤੀਆਂ ਵੱਲੋਂ ਲਿਆਇਆ ਗਿਆ ਸੀਗਾ ਕਿ ਸਾਡਾ ਜਿਹੜਾ ਪਾਰਕ ਆ, ਉੱਥੇ ਕੁਛ ਬੰਦਿਆਂ ਵੱਲੋਂ ਉੱਥੇ ਸਮਾਨ ਰੱਖਿਆ ਗਿਆ ਸੀ, ਕੋਈ ਮੇਲਾ ਲਗਾਉਣਾ ਸੀ ਜਾਂ ਕੁਛ ਵੀ, ਅਤੇ ਉਹਦੇ ਵਿੱਚ ਉਹਨਾਂ ਨੇ ਸਾਡੇ, ਕਿਉਂਕਿ ਪਾਰਕ 'ਤੇ ਨਗਰ ਕੌਂਸਲ ਨੇ ਖਰਚਾ ਵੀ ਕੀਤਾ ਆ, ਅਤੇ ਉਹਦੇ ਦੇਖਿਆ ਅਸੀਂ ਜਦੋਂ ਮੌਕਾ ਦੇਖਿਆ ਤਾਂ ਉਹਦਾ ਕੁਛ ਨੁਕਸਾਨ ਵੀ ਹੋਇਆ ਸੀ।
ਹੂੰ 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 ਹੂੰ
ਫਿਰ ਅਸੀਂ ਜਿਨ੍ਹਾਂ ਬੰਦਿਆਂ ਨੇ ਵੀ ਕੀਤਾ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਪੁਲਿਸ ਵਿਭਾਗ ਨੂੰ ਲਿਖ ਦਿੱਤਾ ਗਿਆ ਸੀਗਾ ਤੇ ਉਹ ਦਰਖਾਸਤ ਉੱਥੇ ਜਾ ਚੁੱਕੀ ਹੈ ਜੀ।
ਹੂੰ ਹੂੰ ਤੇ ਸਰ, ਹੁਣ ਤੱਕ ਪੁਲਿਸ ਵਿਭਾਗ ਨੇ ਤੁਹਾਨੂੰ ਕੋਈ ਸੂਚਿਤ ਕੀਤਾ ਵੀ ਕੀ ਕਾਰਵਾਈ ਕੀਤੀ?
ਨਹੀਂ, ਅਜੇ ਤੱਕ ਸਾਨੂੰ ਕੋਈ ਸੂਚਨਾ ਨਹੀਂ ਇਸ ਤਰ੍ਹਾਂ ਦੀ ਮਿਲੀ।
ਸਰ, ਸੁਣਨ ਵਿੱਚ ਆਇਆ ਵੀ ਉਹਨਾਂ ਵੱਲੋਂ ਜਗ੍ਹਾ ਬਦਲ ਕੇ ਦੂਸਰੇ ਥਾਂ ਉੱਤੇ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਆ, ਕੀ ਇਹ ਤੁਹਾਡੇ ਧਿਆਨ ਵਿੱਚ ਆ?
ਹਾਂ, ਇਸ ਤਰ੍ਹਾਂ ਉਹਨਾਂ ਨੇ ਉਹਦੇ ਉਸ ਜਗ੍ਹਾ ਦੇ ਤੋਂ, ਕਿਉਂਕਿ ਉਹ ਤਾਂ ਸਰਕਾਰੀ ਜਗ੍ਹਾ ਆ ਅਤੇ ਉੱਥੇ ਪਾਰਕ 'ਚ ਲੋਕੀ ਘੁੰਮਣ ਆਉਂਦੇ, ਇਸ ਕਰਕੇ ਆਪਾਂ ਉੱਥੇ ਦੀ ਪਰਮਿਸ਼ਨ ਤਾਂ ਦਿੱਤੀ ਨਹੀਂ।
ਹੂੰ ਹੂੰ ਹੂੰ
ਫਿਰ ਉਹਨਾਂ ਵੱਲੋਂ ਦੁਸਹਿਰਾ ਗਰਾਊਂਡ ਦੀ ਪਰਮਿਸ਼ਨ ਮੰਗੀ ਸੀਗੀ, ਉਹ ਅਸੀਂ ਐਸ ਡੀ ਐਮ ਸਾਹਿਬ ਨੂੰ ਉਹ ਫਾਰਵਰਡ ਕੀਤੀ ਆ।
ਪਰ ਸਰ, ਆਈਡੀਆ ਹੈ ਕੁਛ ਵੀ ਕਿੰਨੇ ਦਿਨ ਵਾਸਤੇ ਉਹਨਾਂ ਨੇ ਪਰਮਿਸ਼ਨ ਤੋਂ ਮੰਗੀ ਹੈ?
ਮੇਰਾ ਖਿਆਲ ਉਹ ਅਠਾ ਅਗਲੇ ਮਹੀਨੇ ਦੀ ਸਤਾਰਾਂ ਅਠਾਰਾਂ ਤਰੀਕ ਤੱਕ ਸੀਗੀ।
ਮਤਲਬ ਮਹੀਨੇ ਸਵਾ ਮਹੀਨੇ ਲਈ ਮੰਗੀ ਗਈ ਆ।
ਹਾਂ ਹਾਂ ਹਾਂਜੀ ਹਾਂ,
ਤੇ ਸਰ, ਸੁਣਨ ਵਿੱਚ ਆਇਆ ਵੀ ਬੱਚੇ ਉੱਥੇ ਅਕਸਰ ਹੀ ਖੇਡਦੇ ਆ, ਕੀ ਇਹ ਬੱਚਿਆਂ ਦੀ ਖੇਡ ਪ੍ਰਤੀ ਉਹਨਾਂ ਦਾ ਲਾਸ ਨਹੀਂ ਹੋਊਗਾ ਜੀ?
ਆਪਾਂ ਦੇਖ ਲਾਂਗੇ। ਇਸ ਸੰਬੰਧੀ ਆਪਾਂ ਉਹਨਾਂ ਨੂੰ ਜਿਹੜੀ ਆ ਐਸ ਡੀ ਐਮ ਸਾਹਿਬ ਵੱਲੋਂ ਰਿਪੋਰਟ ਆਉਣ 'ਤੇ ਅਤੇ ਆਪਾਂ ਉਹਨਾਂ 'ਤੇ ਰਿਸਟ੍ਰਿਕਸ਼ਨ ਜ਼ਰੂਰ ਲਗਾਵਾਂਗੇ ਵੀ ਜੇ ਉਹਨੂੰ ਪਰਮਿਸ਼ਨ ਦੇਵਾਂਗੇ ਤਾਂ ਆਪਾਂ ਕੁਛ ਦਿਨਾਂ ਦੀ ਹੀ ਦੇਵਾਂਗੇ, ਇੰਨੇ ਇੰਨੇ ਜ਼ਿਆਦਾ ਟਾਈਮ ਲਈ ਨਹੀਂ ਦੇਵਾਂਗੇ ਵੀ ਕਿਸੇ ਦਾ ਲੋਸ ਹੋਵੇ।
ਈਓ ਸਾਹਿਬ, ਤੁਸੀਂ ਕਿਹਾ ਵੀ ਐਸਐਚਓ ਨੂੰ ਲਿਖ ਦਿੱਤਾ ਗਿਆ। ਪਿਛਲੇ ਸਮੇਂ 'ਚ ਵੀ ਬਹੁਤ ਵਾਰੀ ਐਸਐਚਓ ਨੂੰ ਤੁਸੀਂ ਲਿਖ ਕੇ ਭੇਜਿਆ, ਉਹਦੇ ਵਿੱਚ ਇੱਕ ਸਪੀਡ ਬ੍ਰੇਕਰ ਪੱਟੇ ਗਏ ਸੀ, ਉਹਦੇ ਲਈ ਲਿਖ ਕੇ ਭੇਜਿਆ ਸੀ। ਇੱਕ ਸਟੇਡੀਅਮ ਤੁਹਾਡਾ ਚੋਰੀ ਹੋ ਗਿਆ ਸੀ, ਉਹਦੇ ਲਈ ਲਿਖ ਕੇ ਭੇਜਿਆ ਸੀ। ਇੱਕ ਤੁਹਾਡੇ ਦਰਖਤ ਪੱਟ ਦਿੱਤੇ ਗਏ ਸੀ ਪਾਣੀ ਵਾਲੀ ਟੈਂਕੀ ਦੇ ਕੋਲੋਂ। ਅੱਜ ਤੱਕ ਤੁਹਾਡੇ ਲਿਖ ਕੇ ਦਿੱਤੇ ਦਾ ਜਵਾਬ ਕੋਈ ਨਹੀਂ ਆਇਆ, ਨਾ ਕੋਈ ਕਾਰਵਾਈ ਹੋਈ, ਨਾ ਕੋਈ ਐਫ ਆਈ ਆਰ ਹੋਈ। ਕੀ ਗੱਲ ਆ? ਤੁਹਾਡੀ ਨੀਤ ਸਾਫ਼ ਨਹੀਂ ਜਾਂ ਪੁਲਿਸ ਦੀ ਨੀਤ ਸਾਫ਼ ਨਹੀਂ?
ਇਸ ਤਰ੍ਹਾਂ ਹੈ ਜੀ ਕਿ ਇਹ ਵਿਭਾਗੀ ਕੰਮ ਹੁੰਦੇ ਆ।
ਹੂੰ ਹੂੰ
ਅਸੀਂ ਜਿਸ ਤਰ੍ਹਾਂ ਪੁਲਿਸ ਵਿਭਾਗ ਨੂੰ ਲਿਖ ਕੇ ਭੇਜਿਆ ਸੀ, ਉਹਦਾ ਆਪਾਂ ਰਿਮਾਈਂਡਰ ਵੀ ਉਹਨਾਂ ਨੂੰ ਕੱਢਿਆ, ਅਸੀਂ ਉਹਨਾਂ ਨਾਲ ਤਾਲਮੇਲ ਕਰ ਲੈਂਦੇ ਹਾਂ।
ਉਹਨਾਂ ਨੇ ਤੁਹਾਨੂੰ ਜਵਾਬ ਦੇ ਦਿੱਤਾ ਸੀ ਕਾਰਵਾਈ ਨਹੀਂ ਬਣਦੀ। ਸਰਕਾਰੀ ਪ੍ਰਾਪਰਟੀ ਦਾ ਲਾਸ ਵੀਡੀਓ ਵਿੱਚ ਕਵਰ ਹੋ ਜਾਂਦਾ, ਲੋਕਾਂ ਦੇ ਸਾਹਮਣੇ ਸੀ, ਲੋਕਾਂ ਨੂੰ ਪਤਾ ਵੀ ਆ ਕਿਹਨੇ ਕੀਤਾ, ਪਰ ਪੁਲਿਸ ਕਹਿੰਦੀ ਅਸੀਂ ਕਾਰਵਾਈ ਨਹੀਂ ਕੀ ਕਰਦੇ। ਕੀ ਕਹਿਣਾ ਚਾਹੋਗੇ ਤੇ?
ਇਸ ਸੰਬੰਧ 'ਚ ਨਹੀਂ ਮੇਰੇ ਧਿਆਨ 'ਚ, ਹੋ ਸਕਦਾ ਮੇਰੇ ਤੋਂ ਪਹਿਲਾਂ ਦੀ ਇਹ ਗੱਲ ਹੋਵੇ, ਪਰ ਫਿਰ ਵੀ ਆਪਾਂ ਦੇਖ ਲੈਂਦੇ ਜੋ ਵੀ ਜੇ ਨਗਰ ਕੌਂਸਲ ਦਾ ਕੋਈ ਲੋਸ ਕੀਤਾ ਆ ਤੇ ਆਪਾਂ ਪੁਲਿਸ ਡਿਪਾਰਟਮੈਂਟ ਨਾਲ ਉਹ ਸੰਪਰਕ ਕਰਕੇ।
ਤੁਸੀਂ ਵੀਡੀਓ ਦੇਖੀ ਸੀਗੀ ਜੀ ਜਿਹੜੀ ਸਪੀਡ ਬ੍ਰੇਕਰ ਪੱਟੇ ਸੀ? ਤੁਸੀਂ ਵੀਡੀਓ ਦੇਖੀ ਸੀ ਆਪ?
ਵੀਡੀਓ ਨਹੀਂ ਮੇਰੇ ਧਿਆਨ 'ਚ, ਹਾਂ ਜਿਹੜਾ ਉਹਨਾਂ ਨੇ ਉੱਥੇ ਮੌਕਾ ਮੈਂ ਦੇਖਿਆ ਹੈ।
ਵੈਰੀਫਾਈ ਤਾਂ ਹੋ ਗਿਆ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਫਿਰ ਕਲੀਅਰ ਹੋ ਗਿਆ, ਨੁਕਸਾਨ ਹੋ ਗਿਆ ਨਗਰ ਕੌਂਸਲ ਦਾ।
ਨਹੀਂ, ਉਹ ਤਾਂ ਉਹ ਤਾਂ ਅਸੀਂ ਲਿਖ ਕੇ ਭੇਜਿਆ ਜੀ। ਉਹ ਤਾਂ ਜਦੋਂ ਸਾਡੇ ਆਫਿਸ ਵੱਲੋਂ ਰਿਪੋਰਟ ਹੀ ਚੱਲ ਗਈ ਆ ਵੀ ਇਟ ਮੀਨ ਕਿ ਉੱਥੇ ਹੋਇਆ,
ਹਾਂ ਹੂੰ ਫਿਰ ਕਾਰਵਾਈ ਪੁਲਿਸ ਦਾ ਨਾ ਕਰਨ ਦਾ ਰੀਜ਼ਨ?
ਉਹ ਅਸੀਂ ਉਹਨਾਂ ਨਾਲ ਤਾਲਮੇਲ ਕਰ ਲਾਂਗੇ ਜੀ।
ਅੱਛਾ, ਗਿਆਰਾਂ ਤਿੰਨ ਪੱਚੀ ਨੂੰ ਤੁਹਾਨੂੰ ਜੀ ਮੇਰੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ, ਨੰਬਰ ਲੱਗੀ ਹੋਈ ਤੁਹਾਡੇ ਦਫ਼ਤਰ ਨੂੰ। ਉਹਦੇ ਵਿੱਚ ਕਿਸੇ ਵੀ ਮੁੱਦੇ ਤੇ ਅੱਜ ਤੱਕ ਮੈਨੂੰ ਰਿਪਲਾਈ ਨਹੀਂ ਕੀਤਾ ਗਿਆ। ਛੇ ਸੱਤ ਮੈਂ ਮੁੱਦੇ ਉਹ 'ਚ ਤੁਹਾਨੂੰ ਪੁਆਇੰਟ ਆਊਟ ਕਰਾਏ ਸੀ, ਅੱਜ ਤੱਕ ਮੈਨੂੰ ਰਿਪਲਾਈ ਨਹੀਂ ਕੀਤਾ ਗਿਆ। ਕਾਰਨ ਦੱਸੋਗੇ ਕੀ ਆ?
ਦੇਖੋ ਜੀ, ਆਪਾਂ ਡਿਪਾਰਟਮੈਂਟ ਨੂੰ ਜਿਹੜੇ ਵੀ ਬ੍ਰਾਂਚ ਹੋ ਗਈ ਆ ਉਹਨਾਂ ਨੂੰ ਮਾਰਕ ਹੋਈ ਆ, ਜਿੱਦਾਂ ਹੀ ਰਿਪੋਰਟ ਆ ਜਾਊਗੀ ਆਪਾਂ ਦੱਸ ਦਾਂਗੇ।
ਸਰ, ਗਿਆਰਾਂ ਤਿੰਨ ਪੱਚੀ ਮਾਰਚ ਦੀ ਆ।
ਹੋ ਸਕਦਾ ਉੱਤੇ ਕੋਈ ਕਾਰਵਾਈ ਵੀ ਹੋ ਜਾਏ ਹੋਈ ਹੋਵੇ, ਮੈਂ ਉਹ ਰਿਕਾਰਡ ਦੇਖ ਕੇ ਤੁਹਾਨੂੰ ਉਹਦਾ ਦੱਸ ਦਾਂਗੇ ਜੀ।
ਅੱਛਾ, ਇੱਕ ਨਾ ਤੁਹਾਡੇ ਬੈਕ ਸਾਈਡ ਤੇ ਪੈਂਦਾ ਹੈਗਾ ਸਕੂਲ। ਇਸ ਤੋਂ ਇਲਾਵਾ ਕੁਝ ਮੈਂ ਪੁਆਇੰਟ ਨੋਟ ਕਰਾਈ ਸੀ, ਜਿਹੜੀਆਂ ਬਿਲਡਿੰਗਾਂ ਨਕਸ਼ੇ ਤੋਂ ਬਗੈਰ ਬਣੀਆਂ ਹੋਈਆਂ ਆ, ਤੁਹਾਡੇ ਮੁਲਾਜ਼ਮਾਂ ਨੂੰ ਦੱਸੀਆਂ ਵੀ ਸੀ। ਔਜਲਾ ਕਲੋਨੀ 'ਚ ਟਾਵਰ ਬਣਿਆ ਪਿਆ ਆ, ਔਜਲਾ ਕਲੋਨੀ 'ਚ ਦਰਖਤ ਵੱਢ ਦਿੱਤੇ ਗਏ, ਇਹਨਾਂ ਤੇ ਕੋਈ ਕਾਰਵਾਈ ਹੋਈ ਹੋਵੇ ਅੱਜ ਤਾਈਂ?
ਇਸ ਤਰ੍ਹਾਂ ਜਿਹੜੀਆਂ ਵੀ ਜਿੰਨੀਆਂ ਵੀ ਮੇਰੇ ਧਿਆਨ 'ਚ ਆਈਆਂ ਕਿ ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਬਿਲਡਿੰਗ ਬਣਦੀਆਂ, ਉਹਨਾਂ ਸਾਰੀਆਂ ਨੂੰ ਨੋਟਿਸ ਕੱਢੇ ਹੋਏ ਆ ਔਰ ਉਹਨਾਂ ਦੇ ਖਿਲਾਫ ਅਸੀਂ ਅੱਗੇ ਵੀ ਕੇਸ ਲਾਏ ਸੀਗੇ, ਜਿਹੜੀਆਂ ਪਹਿਲਾਂ ਸੀਗੀਆਂ, ਇਹ ਤੋਂ ਕੇਸ ਚੱਲ ਰਹੇ ਆ।
ਹੂੰ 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 ਹੂੰ
ਹੁਣ ਵੀ ਇਹਦੇ ਆਪਾਂ ਐਲ ਏ ਨੂੰ ਭੇਜ ਦਿੱਤਾ ਆ ਤੇ ਉਹਨਾਂ ਦੇ ਉਹਨਾਂ ਨੂੰ ਨੋਟਿਸ ਚੱਲ ਜਾਣਗੇ ਕੋਰਟ।
ਈਓ ਸਾਹਿਬ, ਜਿਹੜੇ ਕੇਸ ਚੱਲਦੇ ਪਏ ਆ, ਉਹਨਾਂ ਦੀ ਕੀ ਪੋਜੀਸ਼ਨ ਆ? ਕੋਈ ਕਿਸੇ ਦਾ ਕੋਈ ਫੈਸਲਾ ਵੀ ਹੋਇਆ ਅੱਜ ਤਾਈਂ ਜਾਂ ਰਨਿੰਗ ਹੀ ਆ ਸਾਰੇ?
ਹਾਂ, ਇਸ ਤਰ੍ਹਾਂ ਇਸ ਇਸ ਤਰ੍ਹਾਂ ਹੈ ਜੀ, ਕੁਛ ਕੇਸਾਂ ਨੇ ਜਦੋਂ ਅਸੀਂ ਕਿਸੇ ਨੂੰ ਨੋਟਿਸ ਭੇਜਦੇ ਹਾਂ ਨਾ, ਜੇ ਉਹ ਕੰਪੋਜੀਸ਼ਨ ਫੀਸ ਜਮ੍ਹਾਂ ਕਰਾ ਦਿੰਦਾ, ਮੰਨ ਲਓ ਜੋ ਜੁਰਮਾਨਾ ਹੁੰਦਾ ਸਾਡਾ, ਫੀਸ ਹੁੰਦੀ ਆ ਸਰਕਾਰੀ ਤਰੀਕੇ ਨਾਲ, ਜੇ ਕੋਈ ਉਹ ਜਮ੍ਹਾਂ ਕਰਵਾ ਦਿੰਦਾ ਤੇ ਉਹ ਅਸੀਂ ਕੋਰਟ 'ਚ ਉਹਦਾ, ਸਾਡਾ ਮਕਸਦ ਤਾਂ ਇਹੀ ਹੁੰਦਾ ਕਿ ਬੰਦਾ ਆਪਣੀ ਬਿਲਡਿੰਗ ਰੈਗੂਲਰ ਕਰਵਾ ਲੇ।
ਹੂੰ ਮਤਲਬ ਕੰਪਰੋਮਾਈਜ਼ ਹੋ ਜਾਂਦਾ ਫਿਰ?
ਹਾਂਜੀ, ਜੇ ਉਹ ਸਰਕਾਰੀ ਨਿਯਮਾਂ ਅਨੁਸਾਰ,
ਤੇ ਜੇ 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 ਉਹਦਾ ਨਕਸ਼ਾ ਹੀ ਨਹੀਂ ਪਾਸ ਵਿੱਚ ਆਉਂਦਾ, ਫਿਰ ਉਹਨੂੰ ਕੀ ਕਰੋਗੇ?
ਫਿਰ ਉਹ ਕੋਰਟ ਦੇ ਹਿਸਾਬ ਨਾਲ ਜੋ ਸਜ਼ਾ ਆ ਉਹ ਹੋਏਗੀ ਜੀ, ਜੋ ਵੀ ਐਕਟ ਅਨੁਸਾਰ।
ਠੀਕ ਆ। ਉਸ ਤੋਂ ਬਾਅਦ ਫਿਰ ਨਗਰ ਕੌਂਸਲ ਕੀ ਕਰੇਗੀ? ਸਜ਼ਾ ਤਾਂ ਕੋਰਟ ਨੇ ਕਰਤੀ, ਜਿਹੜੀ ਉਹਦੀ ਬਿਲਡਿੰਗ ਹੈ ਢਾਏਗੀ ਜਿੰਨੀ ਉਹਨੇ ਨਕਸ਼ੇ ਤੋਂ ਬਿਨਾਂ ਬਣਾਈ ਹੈ, ਜਾਂ ਉਹਦਾ ਕੋਈ ਹੋਰ ਹੱਲ ਹੁੰਦਾ?
ਹਾਂਜੀ, ਦੇਖੋ, ਜੇ ਤਾਂ ਕੰਪਾਊਂਡ ਹੋ ਸਕਦੀ ਆ ਰੂਲਸ ਅਨੁਸਾਰ ਤੇ ਉਹਨੂੰ ਕੰਪਾਊਂਡ ਕੀਤਾ ਜਾ ਸਕਦਾ ਆ, ਜੇ ਮੰਨ ਲਓ ਅਨਆਥੋਰਾਈਜ਼ ਬਣੀ।
ਹੂੰ ਹੂੰ
ਜੇ ਅਨਆਥੋਰਾਈਜ਼ ਨੂੰ ਕੰਪਾਊਂਡ ਨਹੀਂ ਕੀਤਾ ਜਾਂਦਾ, ਫਿਰ ਤਾਂ ਫਾਈਨਲ ਜਿਹੜਾ ਆ ਉਹਨੂੰ ਢਾਉਣ ਦਾ ਹੀ ਹੁੰਦਾ ਹੈ ਜੀ।
ਕਿਉਂਕਿ ਜੇ ਅਗਲੇ ਨੇ, ਜਿਹੜਾ ਵੀ ਪਾਰਟੀ ਹੈਗੀ ਆ, ਉਹਨੇ ਫਾਈਨ ਵੀ ਜਮ੍ਹਾਂ ਕਰਾਉਣਾ, ਬਿਲਡਿੰਗ ਤਾਂ ਉਹਨੂੰ ਜਾਇਜ਼ ਹੀ ਕਰਾਉਣੀ ਪੈਣੀ ਨਾ ਜੋ ਨਕਸ਼ਾ ਉਹਦਾ ਪਾਸ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਹੈ ਨਹੀਂ ਵੀ ਉਹਨੇ ਫਾਈਨ ਜਮ੍ਹਾਂ ਕਰਾਤਾ, ਤੁਸੀਂ ਕਹੋਗੇ ਓਕੇ ਆ ਤੇ ਜਾਇਜ਼ ਨਜਾਇਜ਼ ਬਣਾ ਲਓ। ਠੀਕ ਹੈ ਜੀ।
ਉਹਦੇ ਵਿੱਚ ਵੀ ਲਿਮਿਟ ਆ ਜੀ। ਮੰਨ ਲਓ ਜੇ ਕਿਸੇ ਨੇ ਅਨਆਥੋਰਾਈਜ਼ ਕੀਤਾ ਆ ਤੇ ਉਹਦੇ 'ਚ ਇੱਕ ਸਰਕਾਰ ਦੀ ਲਿਮਿਟ ਹੁੰਦੀ ਕਿ ਜੇ ਉਹਨੇ ਇੰਨਾ ਕੁ ਇਸ ਹਿਸਾਬ ਨਾਲ ਕੀਤਾ, ਉਹ ਕੰਪਾਊਂਡ ਹੋ ਸਕਦਾ ਹੈ ਸਰਕਾਰੀ ਹਦਾਇਤਾਂ ਅਨੁਸਾਰ।
ਹੂੰ ਹੂੰ
ਜੇ ਉਹ ਕੰਪਾਊਂਡ ਨਹੀਂ ਹੋ ਸਕਦਾ ਤੇ ਉਹਨੂੰ ਢਾਉਣਾ ਹੀ ਬਣਦਾ ਜੀ।
ਅੱਛਾ, ਇੱਕ ਨਾ ਕਿਉਂਕਿ ਬਹੁਤੀਆਂ ਬਹੁਤੀਆਂ ਬਿਲਡਿੰਗਾਂ ਤੁਹਾਡੇ ਦਫ਼ਤਰ ਦੇ ਦੁਆਲੇ ਦੁਆਲੇ ਬਣਦੀਆਂ ਤਾਂ ਤੁਹਾਡੇ ਦਫ਼ਤਰ ਵਾਲੇ ਨੂੰ ਦੀਂਹਦੀਆਂ ਨਹੀਂ ਹੈਗੀਆਂ, ਬੇਸ਼ੱਕ ਉਹ ਤਿੰਨ ਤਿੰਨ ਮੰਜ਼ਲਿਆਂ ਵੀ ਬਣ ਜਾਣ। ਇੱਕ recently colony ਨੂਰਮਹਿਲ ਸਿਟੀ ਸੈਂਟਰ ਨਵੇਂ ਬੱਸ ਅੱਡੇ ਦੇ ਸਾਹਮਣੇ ਬਣ ਰਹੀ ਆ, ਕੰਸਟਰਕਸ਼ਨ ਉੱਥੇ ਚੱਲ ਰਹੀ ਆ, ਕੀ ਉਹ ਕਲੋਨੀ ਮਨਜ਼ੂਰ ਹੋ ਚੁੱਕੀ ਆ ਜੀ?
ਉਸ ਕਲੋਨੀ ਦੀ ਸਾਡੇ ਕੋਲ ਉਹਦੀ ਅਪਰੂਵਲ ਲਈ ਐਪਲੀ ਆਈ ਆ ਸਾਡੇ ਕੋਲ, ਬਕਾਇਦਾ ਉਹਨਾਂ ਨੇ ਪੈਸੇ ਵੀ ਜਮ੍ਹਾਂ ਕਰਾਏ ਆ।
ਹੂੰ ਹੂੰ
ਬਾਕੀ ਮੈਂ ਕੰਸਟਰਕਸ਼ਨ ਜਿੱਦਾਂ ਤੁਸੀਂ ਦੇਖਿਆ ਉਹ ਚੈੱਕ ਕਰ ਲੈਣੀ, ਆਪਾਂ ਕੰਸਟਰਕਸ਼ਨ ਨਹੀਂ ਹੋਣ ਦੇਵਾਂਗੇ ਜੀ।
ਠੀਕ ਆ। ਇੱਕ ਗੱਲ ਕਲੀਅਰ ਕਰ ਦਿਓ ਜੀ, ਫਾਈਲ ਆਉਣਾ, ਪੈਸੇ ਜਮ੍ਹਾਂ ਹੋਣਾ ਤੇ ਅਪਰੂਵਲ ਹੋਣਾ, ਇਹ ਦੋ ਚੀਜ਼ਾਂ ਹੁੰਦੀਆਂ।
ਨਹੀਂ, ਕੰਸਟਰਕਸ਼ਨ ਅਪਰੂਵ ਹੋਣ ਤੋਂ ਬਾਅਦ ਹੀ ਕਰ ਸਕਦੇ ਆ ਜੀ।
ਬਾਅਦ ਚ ਹੀ ਕਰ ਸਕਦੇ ਨੇ, ਓਨਾ ਚਿਰ ਉੱਥੇ ਕੁਝ ਹਿਲਜੁਲ ਨਹੀਂ ਹੋਏਗੀ।
ਨਹੀਂ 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 ਹੋਈ।
ਪਰ ਉੱਥੇ ਤਾਂ ਕੰਸਟਰਕਸ਼ਨ ਚੱਲ ਰਹੀ ਹੈ ਇਸ ਟਾਈਮ ਵੀ।
ਵੈਸੇ ਮੈਂ ਦੇਖ ਦੇਖਿਆ ਸੀ ਉੱਥੇ ਕੰਸਟਰਕਸ਼ਨ ਮੇਰੇ ਧਿਆਨ 'ਚ ਨਹੀਂ।
ਤੁਸੀਂ ਸਾਡੇ ਸਾਡੇ ਨਾਲ ਆਪਣੀ ਟੀਮ ਨੂੰ ਇਸ ਟਾਈਮ ਭੇਜ ਸਕਦੇ ਹੋ ਕੈਮਰੇ ਦੇ ਸਾਹਮਣੇ?
ਕੋਈ ਨਹੀਂ, ਭੇਜ ਦਾਂਗੇ ਜੀ, ਭੇਜ।
ਠੀਕ ਹੈ। ਤੇ ਹੁਣ ਸਾਨੂੰ ਦੱਸੋ ਜੀ ਵੀ ਜਿਹੜੇ ਮੈਂ ਮੁੱਦੇ ਗਿਆਰਾਂ ਤਿੰਨ ਪੱਚੀ ਵਾਲੀ ਜੀ ਚੱਕੇ ਸੀ, ਮਤਲਬ ਕਿੰਨੇ ਮਹੀਨਿਆਂ ਤਾਈਂ ਜਾਂ ਕਿੰਨੇ ਸਾਲਾਂ ਤਾਈਂ ਉਮੀਦ ਰੱਖ ਲਈਏ ਵੀ ਤੁਸੀਂ ਸਾਨੂੰ ਹੱਲ ਕਰ ਦੋਗੇ ਉਹਦਾ ਜਾਂ ਜਵਾਬ ਦੇ ਦੋਗੇ?
ਆਪਾਂ ਦੇਖ ਲੈਂਦੇ ਤੁਹਾਡਾ ਬਹੁਤ ਜਲਦੀ ਹੈ, ਵਿਦਨ ਵਿਦਨ
ਨਹੀਂ, ਤਰੀਕ ਈਓ ਸਾਹਿਬ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਮੇਰੇ ਵੱਲੋਂ ਇੱਕ ਸਾਲ ਦੀ ਤਰੀਕ ਦੇ ਦਿਓ, ਮੈਨੂੰ ਮਨਜ਼ੂਰ ਆ।
ਨਹੀਂ, ਵਿਦਨ ਵਨ ਮੰਥ ਹੋ ਜਾਏਗਾ ਜੀ।
ਬਦਨ ਬੰਦਮਨ ਤੁਸੀਂ ਕਹਿ ਦਿੱਤਾ, ਤੁਸੀਂ ਕਹਿਣਾ ਜੀ ਐਸਓ ਸਾਹਿਬ ਦੇ ਪੱਲੇ ਪੈ ਗਿਆ, ਐਸਓ ਇੱਥੇ ਆਂਦਾ ਨਹੀਂ, ਆਂਦਾ ਤਾਂ ਕਿਸੇ ਦੇ ਮੱਥੇ ਨਹੀਂ ਲੱਗਦਾ, ਕੰਮ ਕਿੱਦਾਂ ਹੋਊਗੇ ਦੱਸੋ?
ਨਹੀਂ, ਇਸ ਤਰ੍ਹਾਂ ਜੀ ਸਾਡੇ ਸਾਡੇ ਕੋਲ ਐਸਓ ਥੋੜ੍ਹੇ ਆ, ਉਸ ਕੋਲ ਤਿੰਨ ਤਿੰਨ ਕਮੇਟੀਆਂ ਜੀ।
ਮੈਂ ਮੰਨਦਾ ਜੀ, ਮੈਂ ਮੰਨਦਾ ਐਸਓ ਥੋੜੇ ਆ, ਮੈਂ ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ ਸਰਕਾਰ ਦੀ ਨਾਕਾਮੀ ਆ, ਵੱਡੀ ਨਾਕਾਮੀ ਆ। ਇੱਥੇ ਈਓ ਵੀ ਥੋੜੇ ਆ, ਤੁਹਾਡੇ ਕੋਲ ਵੀ ਤਿੰਨ ਨਗਰ ਕੌਂਸਲ ਆ, ਠੀਕ ਹੈ ਜੀ, ਹਲਕਾ ਨਕੋਦਰ ਸਾਰਾ ਤੁਹਾਡੇ ਕੋਲ ਆ, ਪਰ ਲੋਕੀ ਕੀ ਕਰਨ ਜਿਨ੍ਹਾਂ ਦੇ ਕੰਮ ਰੁਕੇ ਆ ਜਾਂ ਨਜਾਇਜ਼ ਜਿਹੜੇ ਹੋ ਰਹੇ ਆ? ਇਹਦਾ ਮਤਲਬ ਅਫਸਰ ਹੈ ਨਹੀਂ ਕਿ ਤਾਂ ਨਜਾਇਜ਼ ਕੰਮ ਚੱਲੀ ਜਾਊਗਾ।
ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ, ਨਜਾਇਜ਼ ਕੰਮ ਨਾ ਅਸੀਂ ਹੋਣ ਦੇਣਾ ਕੋਈ, ਜਿਹੜਾ ਕੋਈ ਕਰੂਗਾ।
ਸ਼੍ਰੀਮਾਨ ਜੀ, ਤੁਹਾਡੇ ਦਫ਼ਤਰ ਤੋਂ ਦਸ ਮੀਟਰ ਤੇ ਡਬਲ ਮੰਜ਼ਲਾ ਇਮਾਰਤ ਬਣੀ ਖੜੀ ਆ, ਤੁਸੀਂ ਅੱਜ ਤਾਈਂ ਕੀ ਕੀਤਾ?
ਉਹਨੂੰ ਨੋਟਿਸ ਵੀ ਗਿਆ ਜੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਲੱਗੀ ਹੁਣ।
ਹੋ ਗਈ ਕਿ ਹੋਣੀ ਆ?
ਅਸੀਂ ਪੁਲਿਸ ਉਹਨਾਂ ਨੂੰ ਵੀ ਲਿਖ ਦਿੱਤਾ, ਬਿਜਲੀ ਬੋਰਡ ਨੂੰ ਵੀ ਵੀ ਇਹਨੂੰ ਕਨੈਕਸ਼ਨ ਨਾ ਦਿੱਤਾ ਜਾਵੇ ਔਰ ਉੱਥੇ ਅਸੀਂ ਕੋਈ ਵੀ ਨਾ ਬਿਜ਼ਨਸ ਹੋਣ ਦੇਵਾਂਗੇ।
ਹੂੰ ਤੁਹਾਡੇ ਸਟਾਫ ਨੇ ਸੂਚਿਤ ਕੀਤਾ ਸੀ ਜਾਂ ਕਿਸੇ ਅਦਰ ਪਰਸਨ ਨੇ?
ਮੈਂ ਖੁਦ ਦੇਖ ਕੇ ਆਇਆ ਜੀ।
ਨਹੀਂ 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 ਨਹੀਂ, ਸੁਣੋ ਮੇਰਾ, ਉਹਦੀ ਸ਼ਿਕਾਇਤ ਤੁਹਾਡੇ ਤੁਹਾਡੇ ਦਫ਼ਤਰ ਨੇ ਆਪ ਨੋਟਿਸ ਵਿੱਚ ਆਈ ਸੀ ਜਾਂ ਕਿਸੇ ਪਰਸਨ ਨੇ ਕੀਤੀ ਸੀ?
ਨਹੀਂ, ਸਾਡੇ ਧਿਆਨ 'ਚ ਹੀ ਆਇਆ ਸੀ ਸਾਡੇ ਦਫ਼ਤਰ ਦੇ।
ਨਹੀਂ, ਤੁਸੀਂ ਝੂਠ ਬੋਲਦੇ ਹੋ।
ਨਹੀਂ ਜੀ,
ਉਹਦੀ ਸ਼ਿਕਾਇਤ ਕੀਤੀ ਗਈ ਸੀ, ਤੁਹਾਨੂੰ ਤਾਂ ਦਿਸੀ ਨਹੀਂ ਦਸਾਂ ਮੀਟਰਾਂ ਤੇ।
ਨਹੀਂ,
ਸ਼ਿਕਾਇਤ ਕਰਤਾ ਤੁਹਾਡੇ ਸਾਹਮਣੇ ਬੈਠਾ ਜੀ ਇਸ ਟਾਈਮ।
ਠੀਕ ਹੈ, ਉਹ ਕਿਹੜਾ ਅੱਜ ਦੀ?
ਹਾਂਜੀ, ਕਾਈਂਡਲੀ ਦੇਖੋ, ਮੇਰੀ ਬੇਨਤੀ ਹੈ ਈਓ ਸਾਹਿਬ, ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈਗੀ, ਪਰ ਅਸੀਂ ਇਹ ਚਾਹੁੰਦੇ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਨਾ, ਇੱਥੇ ਸਾਰੇ ਲੀਗਲ ਕੰਮ ਹੋਣ, ਜਾਇਜ਼ ਨਜਾਇਜ਼ ਨਾ ਹੋਵੇ,
ਠੀਕ ਹੈ, ਠੀਕ। ਔਰ ਇੱਥੇ ਲੀਗਲੀ ਹੋਣਗੇ ਜੀ, ਔਰ ਜਿਹੜੇ ਨਜਾਇਜ਼ ਬਿਲਡਿੰਗਾਂ ਬਣ, ਮੈਂ ਤੁਹਾਨੂੰ ਇਹ ਦੱਸ ਰਿਹਾ, ਕੋਈ ਸਿਫਾਰਿਸ਼ ਦੀ ਗੱਲ ਨਹੀਂ, ਸਾਰਾ ਕੰਮ ਕਾਨੂੰਨ ਦੇ ਹਿਸਾਬ ਨਾਲ, ਜੇ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਕਿਉਂਕਿ ਸਿਫਾਰਸ਼ਾਂ ਜਿਹੜੇ ਕਾਉਂਸਲਰਾਂ ਦੀਆਂ ਨਾ ਉਹ ਨਾ ਚੱਲੀਆਂ ਜਾਣ। ਸਰ, ਅੱਜ ਤਾਈਂ ਅਸੀਂ ਕੁਝ ਹੋਇਆ ਨਹੀਂ ਦੇਖਿਆ। ਕਾਈਂਡਲੀ ਇਹ ਮੇਰੀ ਬੇਨਤੀ ਆ, ਤੁਹਾਡੀ ਪ੍ਰਾਪਰਟੀ ਅਗਲਾ ਪੱਟ ਕੇ ਘਰ ਨੂੰ ਲੈ ਜਾਂਦਾ ਤੇ ਤੁਸੀਂ ਦਫ਼ਤਰਾਂ 'ਚ ਬੈਠੇ ਹੋ, ਅੱਜ ਤਾਈਂ ਤੁਹਾਡੇ ਕੋਲ ਰਿਮਾਈਂਡਰ ਨਹੀਂ ਗਿਆ ਥਾਣੇ।
ਕੇਸ ਲੱਗੇ ਆ ਜੀ, ਨੂਰਮਹਿਲ ਦੇ ਕੇਸ ਜਿਹੜੇ ਆ, ਜਿਹਨਾਂ
ਮੇਰੇ ਕੋਲ ਸਬੂਤ ਹੈ ਇਸ ਚੀਜ਼ ਦਾ, ਤੁਸੀਂ ਰਿਮਾਈਂਡਰ ਨਹੀਂ ਦੇ ਸਕੇ।
ਰਿਮਾਈਂਡਰ ਗਿਆ ਜੀ, ਰਿਮਾਈਂਡਰ ਭੇਜਿਆ ਜੀ ਅਸੀਂ।
ਕੀ ਕਾਰਵਾਈ ਹੋਈ?
ਹੁਣ ਇਹ ਤਾਂ ਪੁਲਿਸ ਡਿਪਾਰਟਮੈਂਟ ਨੇ ਕਰਨੀ ਹੈ ਜੀ।
ਪੁਲਿਸ ਨੂੰ ਪੁੱਛਣਾ ਕਿਹਨੇ ਆ ਜੀ?
ਨਹੀਂ, ਅਸੀਂ ਉਹਨਾਂ ਨਾਲ ਤਾਲਮੇਲ ਕਰ ਲਾਂਗੇ, ਡਿਪਾਰਟਮੈਂਟਲ ਕੰਮ ਆ ਜੀ।
ਨਹੀਂ, ਪੁੱਛਣਾ ਤਾਂ ਤੁਸੀਂ ਆ ਨਾ, ਸਾਡੇ ਕੋਲ ਤਾਂ ਕੋਈ ਰਾਈਟ ਨਹੀਂ।
ਠੀਕ ਹੈ,
ਤੁਸੀਂ ਪੁੱਛੋਗੇ ਤਾਂ ਸਾਨੂੰ ਦੱਸੋਗੇ। ਅੱਛਾ, ਹੁਣ ਜਿਹੜੇ ਅੱਜ ਮੈਂ ਕੁਝ ਪੁਆਇੰਟ ਤੁਹਾਨੂੰ ਨੋਟ ਕਰਾਏ ਆ, ਇੱਕ ਤੁਹਾਡੇ ਪਿੱਛੇ ਸਕੂਲ ਆ, ਇੱਕ ਬਖਸ਼ੀਸ਼ ਟਾਵਰ ਆ, ਇੱਕ ਆ ਤੁਹਾਡੇ ਨਾਲ ਬਣੀ ਇਮਾਰਤ ਆ, ਐਕੋ ਬੀਬੀ ਹੋਟਲ ਆ ਜਿਹਦੀ ਅਜੇ ਤਾਈਂ ਸੀਐਲਯੂ ਨਹੀਂ ਹੋਈ, ਇੱਕ ਆ ਨਵੀਂ ਕਲੋਨੀ ਜਿਹੜੀ ਤੁਹਾਡੇ ਦਫ਼ਤਰ ਦੇ ਰਹਿਮੋ ਕਰਮ ਦੇ ਸਿਰ ਤੇ ਉਹ ਬਣ ਰਹੀ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਦਾ ਕਦੋਂ ਤਾਈਂ ਅਸੀਂ ਉਮੀਦ ਰੱਖੀਏ ਵੀ ਜਵਾਬ ਕਦੋਂ ਦਓਗੇ?
ਇਸੇ ਹੀ ਤੁਹਾਨੂੰ ਦਸ ਪੰਦਰਾਂ ਦਿਨ 'ਚ ਇਹਦਾ ਸਾਰਾ ਮੈਂ ਕਲੀਅਰ ਕਰ ਦਾਂਗਾ ਜੀ।
ਕਲੀਅਰ ਕਰ ਦਿਓ ਕਾਈਂਡਲੀ। ਇਹ ਵੀ ਆ ਵੀ ਐਕਸ਼ਨ ਕਰੋ, ਠੀਕ ਹੈ ਜੀ।
ਠੀਕ
ਅਗਰ ਭਗਵੰਤ ਮਾਨ ਜੀ ਕਹਿੰਦੇ ਵੀ ਮੇਰੀ ਸਰਕਾਰ 'ਚ ਬਹੁਤ ਵਧੀਆ ਕੰਮ ਹੋ ਰਿਹਾ, ਜਾਂ ਹਲਕਾ ਵਿਧਾਇਕ ਕਹਿੰਦੇ ਆ ਵੀ ਅਸੀਂ ਮੰਨ ਲਓ ਕੋਈ ਜਾਇਜ਼ ਨਜਾਇਜ਼ ਨਹੀਂ ਹੋਣ ਦੇਵਾਂਗੇ, ਤਾਂ ਅਸੀਂ ਤੁਹਾਡੇ ਤੋਂ ਉਮੀਦ ਵੀ ਰੱਖਦੇ ਹਾਂ।
ਠੀਕ ਹੈ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਨੋਟਿਵ ਕਮੇਟੀ ਇਨੋਵੇਟਿਵ ਕਮੇਟੀ ਦੀ ਇੱਕ ਮੀਟਿੰਗ ਹੋਈ ਸੀ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ। ਉਸ ਦੇ ਵਿੱਚ ਬਲਜੀਤ ਸਿੰਘ ਜਿਹੜੇ ਈਓ ਸੀਗੇ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਤੁਹਾਡੇ ਕੌਂਸਲਰ ਹੈਗੇ, ਵਿਧਾਇਕ ਸਾਹਿਬ ਨੂੰ ਇਹ ਗੱਲ ਕਹੀ ਸੀ ਵਿਧਾਇਕ ਸਾਹਿਬ ਦੇ ਸਾਹਮਣੇ ਵੀ ਤੁਹਾਡੇ ਜਿਹੜੇ ਕੌਂਸਲਰ ਆ ਉਹ ਸਾਡੇ ਕੰਮਾਂ 'ਚ ਅੜਿੱਕਾ ਡਾਹੁੰਦੇ ਆ। ਉਹਦੇ ਬਾਰੇ ਸਾਨੂੰ ਪਤਾ ਲੱਗਾ ਸੀ ਵੀ ਤੁਸੀਂ ਕੋਈ ਦਰਖਾਸਤ ਵੀ ਭੇਜੀ ਆ, ਥਾਣੇ ਭੇਜੀ ਸੀ ਜਾਂ ਨਹੀਂ ਭੇਜੀ ਸੀ, ਇਹ ਦੱਸ ਦਿਓ।
ਮੇਰੇ ਤੋਂ ਪਹਿਲਾਂ ਕੋਈ ਦਰਖਾਸਤ ਗਈ ਹੈ ਇੱਕ।
ਬਲਜੀਤ ਸਿੰਘ ਬੇਲੇ ਦੀ ਆ, ਤੇ ਉਹਦਾ ਕੋਈ ਅਪਡੇਟ?
ਹਾਂਜੀ ਹਾਂਜੀ ਹਾਂਜੀ। ਉਹ ਆਪਾਂ ਦੇਖ ਲੈਂਦੇ ਹਾਂ ਉਹਨਾਂ ਨਾਲ ਕਰਕੇ ਜੀ।
ਤੇ ਉਹ ਜਿੱਥੇ ਕਬਜ਼ਾ ਚੁਕਾਉਣ ਗਏ ਸੀ ਤੁਹਾਡੇ ਮੁਲਾਜ਼ਮ, ਉਹ ਕਬਜ਼ਾ ਚੱਕਿਆ ਗਿਆ ਜੀ?
ਮੇਰੇ ਨੌਲੇਜ 'ਚ ਨਹੀਂ ਜੀ ਇਹ ਕੇਸ।
ਚਲੋ ਈਓ ਸਾਹਿਬ, ਤੁਸੀਂ ਬੇਨਤੀ ਮੇਰੀ ਫੇਰ ਆ ਜੀ, ਅਸੀਂ ਤਾਂ ਬੇਨਤੀ ਉਹ ਕਰ ਸਕਦੇ ਆ ਵੀ ਜਿੰਨੇ ਕੁ ਮੁੱਦੇ ਆਪਾਂ ਅੱਜ ਤੁਹਾਡੇ ਧਿਆਨ ਚ ਲਿਆਂਦੇ, ਇਹਨਾਂ ਨੂੰ ਅਪਡੇਟ ਕਰ ਲਓ।
ਠੀਕ ਹੈ ਜੀ, ਠੀਕ
ਆਉਣ ਵਾਲੇ ਦਿਨਾਂ 'ਚ ਫਿਰ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗੇ ਜੀ।
ਠੀਕ ਹੈ ਜੀ, ਕੋਈ ਓਕੇ ਜੀ।
ਧੰਨਵਾਦ ਜੀ।